ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਲੇਟ ਲਤੀਫੀ ਅਤੇ ਮਰੀਜ਼ਾਂ ਨੂੰ ਪੇਸ਼ ਆ ਰਹੀਆਂ ਮੁਸ਼ਕਿਲਾਂ ਅਤੇ ਹਸਪਤਾਲ ਵਿੱਚ ਹੋਰ ਕਮੀਆਂ ਬਾਰੇ ਫਾਸਟਵੇ ਨਿਊਜ਼ ਟੀਮ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਰਹੀਆਂ ਹਨ। 22 ਦਸੰਬਰ ਨੂੰ ਫਾਸਟਵੇ Amritsar khabarnama ਦੀ ਸਮੁੱਚੀ ਟੀਮ ਨੇ ਇਸ ਬਾਰੇ ਨਿਊਜ਼ ਕਵਰੇਜ ਕਰਦਿਆਂ ਇੱਥੇ ਪੇਸ਼ ਆ ਰਹੀਆਂ ਮੁਸ਼ਕਿਲਾਂ ਅਤੇ ਕਮੀਆਂ ਪੇਸ਼ੀਆਂ ਵੱਲ ਸਰਕਾਰ ਦਾ ਧਿਆਨ ਦਿਵਾਉਂਦਿਆਂ ਆਪਣੇ ਵਿਚਾਰ ਸਾਂਝੇ ਕੀਤੇ।
Amritsar Fastway khabarnama ਵੱਲੋਂ ਲਗਾਤਾਰ ਖਬਰਾਂ ਗੁਰੂ ਨਾਨਕ ਹਸਪਤਾਲ ਦੀਆਂ ਪ੍ਰਸਾਰਿਤ ਕੀਤੀਆਂ ਜੀ, ਤਾਂ ਜੋ ਕਿ ਜਿਹੜੇ ਡਾਕਟਰ ਉਹ ਆਪਣੀ ਡਿਊਟੀ ਦੇ ਟਾਈਮ ਸਿਰ ਆ ਸਕਣ ਅਤੇ ਦੂਜੇ ਪਾਸੇ ਜਿਹੜੇ ਮਰੀਜ਼ ਇਲਾਜ ਕਰਵਾਉਣ ਵਾਸਤੇ ਆਉਂਦੇ, ਉਹਨਾਂ ਨੂੰ ਵੀ ਕੋਈ ਖੱਜਲ ਖਰਾਬੀ ਦਾ ਸਾਹਮਣਾ ਨਾ ਕਰਨ। ਮੈਂ ਆਪਣੇ ਸਹਿਯੋਗੀ ਨੂੰ ਕਹਾਂ ਤਸਵੀਰਾਂ ਇੱਕ ਵਾਰ ਤੁਹਾਨੂੰ ਸਾਂਝੀਆਂ ਕਰਾਂ। ਇਸ ਵੇਲੇ Amritsar Fastway ਦੀ ਨਿਊਜ਼ ਟੀਮ ਹੈ ਸਾਰੀ ਇੱਥੇ ਖੜ੍ਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਵੇਰੇ 8 ਵਜੇ ਨਿਊਜ਼ ਟੀਮ ਇੱਥੇ ਸਾਰੀ ਪਹੁੰਚ ਚੁੱਕੀ ਅਤੇ ਉਹਨਾਂ ਨੇ ਜਦੋਂ ਵੱਖ-ਵੱਖ ਅਦਾਰਿਆਂ ਦੇ ਵੱਖ-ਵੱਖ ਜਿਹੜੇ ਹਸਪੀਟਲ ਦੇ ਵਾਰਡਾਂ ਸਨ, ਉਹਨਾਂ ਦਾ ਦੌਰਾ ਕੀਤਾ। ਉੱਥੇ ਲਗਭਗ ਉੱਥੇ ਡਾਕਟਰ ਨਹੀਂ ਪਾਏ ਗਏ। ਗੱਲਬਾਤ ਕਰਾਂਗੇ, ਸੁਸ਼ੀਲ ਸ਼ਰਮਾ ਜੀ ਸਾਡੇ ਨਾਲ ਰਿਪੋਰਟਰ ਖੜ੍ਹੇ ਨੇ ਜੀ। ਸੁਸ਼ੀਲ ਜੀ, ਕੀ ਦੇਖਿਆ ਜੀ ਤੁਸੀਂ ਜਦੋਂ ਗੁਰੂ ਨਾਨਕ ਹਸਪਤਾਲ ਵਿੱਚ ਆਏ ਹੋ ਜੀ ਇੱਥੇ?
ਜਦੋਂ ਸਵੇਰੇ ਮਾਰਨਿੰਗ ਇੱਥੇ ਆਏ ਆ, ਕੁਝ ਡਾਕਟਰ ਇੱਥੇ ਸੀਗੇ ਅਤੇ ਕੁਝ ਆਪਣੀ ਸੀਟਾਂ 'ਤੇ ਨਹੀਂ ਸੀਗੇ, ਜਦ ਕਿ ਟਾਈਮ 8 ਵਜੇ ਦਾ ਅਤੇ ਪਰਮਾਤਮਾ ਦਾ ਦੂਸਰਾ ਰੂਪ ਕਿਹਾ ਜਾਂਦਾ ਡਾਕਟਰ। ਮਰੀਜ਼ਾਂ ਨੂੰ ਜਿਹੜੀ ਸਹੀ ਸਹੂਲਤ ਦੇ ਸਕਦੇ ਨੇ ਉਹ ਡਾਕਟਰ ਹੀ ਨੇ, ਅਤੇ ਪਰ ਉਹ ਜੇ ਸਮੇਂ ਸਿਰ ਪਹੁੰਚੇ ਹੋਣ ਤਾਂ। ਪਰ ਕਿੰਨੇ ਮਰੀਜ਼ ਅਸੀਂ ਇੱਦਾਂ ਦੇ ਦੇਖੇ ਨੇ ਜਿਨ੍ਹਾਂ ਨਾਲ ਗੱਲਬਾਤ ਵੀ ਕੀਤੀ ਕਿ ਦਵਾਈਆਂ ਲੈਣ ਆਏ ਆ, ਕੋਈ ਕਪੂਰਥਲੇ ਤੋਂ ਆਇਆ, ਸ਼ਹਿਰੋਂ ਬਾਹਰ ਵੀ ਆਇਆ ਦਾ, ਪਰ ਕਾਫੀ ਲੰਬੇ ਸਮੇਂ ਤੋਂ ਆ ਕੇ ਇੱਥੇ ਬੈਠਾ ਪਿਆ, ਪਰ ਟਾਈਮ ਸਿਰ ਡਾਕਟਰ ਨਹੀਂ ਇੱਥੇ ਅਵੇਲੇਬਲ ਹੈਗਾ, ਉਹਨਾਂ ਨੂੰ ਦਵਾਈ ਨਹੀਂ ਮਿਲੀ। ਉਹਨਾਂ ਦਾ ਆਖਣਾ ਕਿ ਖੱਜਲ ਖੁਆਰ ਹੋ ਰਿਹਾ। ਸੋ ਡਾਕਟਰਾਂ ਨੂੰ ਚਾਹੀਦਾ ਹੈਗਾ ਕਿ ਇੱਕ ਤਾਂ ਜਿਹੜਾ ਡਾਕਟਰ ਮਰੀਜ਼ਾਂ ਦੀ ਦੇਖਭਾਲ ਦੇ ਲਈ ਜੋ ਉਹਨਾਂ ਨੂੰ ਟਾਈਮ ਜਿਹੜਾ ਨਿਰਧਾਰਤ ਕੀਤਾ ਗਿਆ ਹੋਇਆ ਸਰਕਾਰ ਵੱਲੋਂ, ਉਹ ਆਪਣੇ ਟਾਈਮ ਸਿਰ ਪਹੁੰਚਣ ਤਾਂ ਜੋ ਮਰੀਜ਼ਾਂ ਦੀ ਕੋਈ ਖੱਜਲ ਖੁਆਰੀ ਨਾ ਹੋਵੇ। ਦੂਸਰਾ, ਮੈਡੀਕਲ ਡਿਪਾਰਟਮੈਂਟ ਵੱਲੋਂ ਜਿਹੜਾ ਡਾਇਰੈਕਟਰ ਵੱਲੋਂ ਜਿਹੜਾ ਇੱਕ ਇਹਨਾਂ ਨੂੰ ਚਿੱਠੀ ਜਾਰੀ ਕੀਤੀ ਗਈ ਹੈ ਕਿ ਜਿਹੜੀਆਂ ਦਵਾਈਆਂ ਹੈ ਲੋਕਾਂ ਲਈ, ਮਰੀਜ਼ਾਂ ਲਈ, ਜਿਹੜੀ ਉਹਨਾਂ ਦੀ ਪੋਕਟ ਦੇ ਵਿੱਚ ਅਲੋਅ ਕਰ ਸਕੇ, ਜਿਹੜੀ ਜਨਰਿਕ ਦਵਾਈਆਂ ਉਹ ਲਿਖੀਆਂ ਜਾਣ। ਕੁਛ ਡਾਕਟਰਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਅਤੇ ਪਰਚੀਆਂ ਵੀ ਵੇਖੀਆਂ ਗਈਆਂ, ਉਹ ਬਿਲਕੁਲ ਉੱਦਾਂ ਹੀ ਜਨਰਿਕ ਦਵਾਈਆਂ ਅਤੇ ਆਪਣਾ ਜਿਹੜੀਆਂ ਕੈਪੀਟਲ ਤਰੀਕੇ ਨਾਲ ਲਿਖੀਆਂ ਹੋਈਆਂ, ਬਿਲਕੁਲ ਸਾਫ਼ ਸੁਥਰੀਆਂ ਅਤੇ ਵੱਡੇ ਅਕਸ਼ਰਾਂ 'ਚ ਸੀਗੀਆਂ। ਅਤੇ ਸੋ ਸਾਰੇ ਡਾਕਟਰਾਂ ਨੂੰ ਚਾਹੀਦਾ ਕਿ ਇੱਦਾਂ ਕੀਤਾ ਜਾਵੇ, ਪਰ ਕੁਛ ਡਾਕਟਰ ਅਵੇਲੇਬਲ ਹੀ ਨਹੀਂ ਜਿਹੜੇ ਸੀਟ ਦੇ ਉੱਤੇ ਹੈਗੇ। ਉਹਨਾਂ ਲਈ ਮੇਨ ਹੈਗਾ ਕਿ ਜਿਹੜਾ ਆਪਣਾ ਟਾਈਮ ਸਿਰ ਪਹੁੰਚਣ, ਜਿਹੜੇ ਲੋਕ ਜਿਹੜੇ ਆ ਕੇ ਇੱਥੇ ਖੱਜਲ ਖੁਆਰ ਹੋ ਰਹੇ ਨੇ, ਦੂਰੋਂ ਨੇੜੇ ਜੋ ਆਉਂਦੇ ਨੇ, ਉਹ ਆਪਣਾ ਟਾਈਮ ਸਿਰ ਪਹੁੰਚਣ ਅਤੇ ਆਪਣਾ ਦਵਾਈ ਲੈ ਸਕਣ।
ਜੀ ਬਿਲਕੁਲ। ਅਜੇ ਜੀ, ਅਸੀਂ ਲਗਾਤਾਰ ਪਹਿਲਾਂ ਵੀ ਖਬਰਾਂ ਪ੍ਰਸਾਰਿਤ ਕੀਤੀਆਂ ਗੁਰੂ ਨਾਨਕ ਹਸਪਤਾਲ, ਉਸ ਤੋਂ ਬਾਅਦ ਅਸੀਂ ਚੇਂਜ ਦੇਖਿਆ ਵੀ ਡਾਕਟਰ ਆਪਣੇ ਟਾਈਮ ਸਿਰ ਆ ਵੀ ਰਹੇ ਸੀ। ਅਬ ਲਗਭਗ ਇੱਕ ਮਹੀਨੇ ਤੋਂ ਬਾਅਦ ਜਦੋਂ ਅਸੀਂ ਫਿਰ ਦੁਬਾਰਾ ਆਏ, ਫਿਰ ਕੀ ਹੁਣ ਕੀ ਲੱਗਦਾ ਸੀ ਹਾਲਾਤ ਵਧੀਆ ਹੋਏ ਜਾਂ ਉਸ ਤੋਂ ਬਾਅਦ ਘਟੀਆ ਹੋਏ ਜੀ?
ਦੇਖੋ ਜੀ, ਫਾਸਟਵੇ ਨਿਊਜ਼ ਟੀਮ ਦਾ ਜਿਹੜਾ ਮਕਸਦ ਹੀ ਇਹੋ ਹੈ ਕਿ ਜਿਹੜੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ, ਖਾਸ ਕਰ ਸਰਕਾਰੀ ਵਿਭਾਗਾਂ ਤੋਂ, ਉਹਨਾਂ ਨੂੰ ਥੋੜ੍ਹਾ ਜਿਹਾ ਉਜਾਗਰ ਕੀਤਾ ਜਾਵੇ ਅਧਿਕਾਰੀਆਂ ਦੇ ਸਾਹਮਣੇ ਜਾਂ ਜਿਹੜਾ ਵੀ ਸੰਬੰਧਿਤ ਵਿਭਾਗ ਹੈ ਜਾਂ ਸਰਕਾਰ ਦੇ ਸਾਹਮਣੇ, ਔਰ ਉਹਨਾਂ ਦਾ ਹੱਲ ਕਰਵਾਇਆ ਜਾਵੇ। ਔਰ ਤੁਸੀਂ ਜਿਸ ਤਰ੍ਹਾਂ ਦੱਸਿਆ ਰਕੇਸ਼ ਜੀ ਕਿ ਪਿਛਲੇ ਕਾਫੀ ਮਹੀਨਿਆਂ ਤੋਂ ਇਹ ਕਵਰੇਜ ਸਾਡੀ ਚੱਲ ਰਹੀ ਹੈ ਗੁਰੂ ਨਾਨਕ ਹਸਪੀਟਲ, ਕਿਉਂਕਿ ਸਰਕਾਰੀ ਹਸਪੀਟਲ ਹੋਣ ਕਾਰਨ ਇੱਥੇ ਜ਼ਰੂਰਤਮੰਦ ਲੋਕ ਜ਼ਿਆਦਾ ਆਉਂਦੇ ਨੇ। ਜਿਹੜੇ ਜ਼ਿਆਦਾ ਮਹਿੰਗਾ ਇਲਾਜ ਅਫੋਰਡ ਨਹੀਂ ਕਰ ਸਕਦੇ, ਉਹ ਆਉਂਦੇ ਨੇ ਆਪਣੇ ਇਲਾਜ ਲਈ। ਉਹਨਾਂ ਨੂੰ ਉਮੀਦ ਹੁੰਦੀ ਹੈ ਵੀ ਦਵਾਈ ਵੀ ਇੱਥੋਂ ਫ੍ਰੀ ਵੀ ਮਿਲੇਗੀ, ਸਸਤੀ ਮਿਲੇਗੀ ਔਰ ਇਲਾਜ ਵੀ ਚੰਗਾ ਹੋਏਗਾ। ਲੇਕਿਨ ਜਿਸ ਤਰ੍ਹਾਂ ਸੁਸ਼ੀਲ ਜੀ ਨੇ ਤੁਹਾਨੂੰ ਦੱਸਿਆ ਔਰ ਤੁਸੀਂ ਸਾਰੀ ਕਵਰੇਜ ਵੀ ਕੀਤੀ ਅੰਦਰ, ਜਿਹੜੇ ਡਾਕਟਰਸ ਟਾਈਮ 'ਤੇ ਨਹੀਂ ਆਏ, ਲੋਕ ਦੇਖੋ ਮਜੀਠੇ ਤੋਂ, ਕਪੂਰਥਲੇ ਤੋਂ, ਕਿੰਨੀ ਕਿੰਨੀ ਦੂਰ ਤੋਂ ਪੇਸ਼ੈਂਟ ਆਏ ਨੇ, ਲੇਕਿਨ ਆ ਕੇ ਉਹ ਵੇਟ ਕਰਦੇ ਨੇ ਵਾਪਸ ਵੀ ਜਾਣਾ। ਔਰ ਜ਼ਿਆਦਾਤਰ ਲੋਕਾਂ ਨੇ ਦੱਸਿਆ ਵੀ ਅਸੀਂ ਤਾਂ ਕੰਮ ਦਿਹਾੜੀਦਾਰ ਬੰਦੇ ਜ਼ਿਆਦਾਤਰ, ਔਰ ਉਹਨਾਂ ਦਿਹਾੜੀ ਦਾ ਵੀ ਕੰਮ, ਆਪਣੀ ਦਿਹਾੜੀ ਦੱਪਾ ਵੀ ਕਰਨਾ ਹੈ ਔਰ ਆਪਣਾ ਕਮਾਉਣਾ ਵੀ ਆ, ਖਾਣਾ ਵੀ ਆ, ਘਰ ਵੀ ਚਲਾਉਣਾ, ਲੇਕਿਨ ਡਾਕਟਰਾਂ ਦੀ ਥੋੜ੍ਹੀ ਲੇਟ ਲਤੀਫੀ ਕਾਰਨ ਉਹ ਵੀ ਪਰੇਸ਼ਾਨ ਹੁੰਦੇ ਨੇ।
ਸੋ ਜਿਹੜੇ ਸਰਕਾਰੀ ਹਸਪਤਾਲਾਂ ਦਾ ਮਕਸਦ ਹੀ ਇਹੋ ਹੈ ਵੀ ਮਰੀਜ਼ਾਂ ਦੀ ਸੇਵਾ, ਜਿਹੜੇ ਖਾਸ ਕਰ ਜ਼ਰੂਰਤਮੰਦ ਪਰਿਵਾਰ ਨੇ ਉਹਨਾਂ ਨੂੰ। ਔਰ ਤੁਸੀਂ ਦੇਖੋ, ਬਲੱਡ ਬੈਂਕ 'ਚ ਵੀ ਗਈ ਹੈ ਟੀਮ, ਜੇ ਕਿਸੇ ਨੂੰ ਐਮਰਜੈਂਸੀ ਬਲੱਡ ਦੀ ਲੋੜ ਪੈ ਜਾਏ, ਉੱਥੇ ਕੋਈ ਨਹੀਂ ਸੀ ਡਿਊਟੀ 'ਤੇ, ਕਮਰੇ ਖਾਲੀ ਪਏ ਨੇ ਅਤੇ ਡਾਕਟਰ ਜਿਹੜੇ ਟਾਈਮ 'ਤੇ ਨਹੀਂ ਆ ਰਹੇ। ਬਸ ਇਹੋ ਹੀ ਆ ਕਿ ਸੁਧਾਰ ਹੋਣਾ ਚਾਹੀਦਾ ਥੋੜ੍ਹਾ, ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਤਾਂ ਜੋ ਕਿਸੇ ਨੂੰ ਕੋਈ ਮੁਸ਼ਕਿਲ ਨਾ ਆਵੇ ਔਰ ਇਲਾਜ ਸਹੀ ਹੋ ਸਕੇ, ਸਮੇਂ ਸਿਰ ਹੋ ਸਕੇ, ਔਰ ਉਹਨਾਂ ਨੂੰ ਦਵਾਈਆਂ ਦੀ ਵੀ ਜਿਹੜੀ ਸੁਵਿਧਾ ਉਹ ਫਰੀ ਮਿਲੇ ਔਰ ਸਸਤੀ ਦਵਾਈ, ਖਾਸ ਕਰ ਇਹਦੇ ਵੱਲ ਧਿਆਨ ਦਿੱਤਾ ਜਾਵੇ ਕਿ ਦਵਾਈ ਜਿਹੜੀ ਸਸਤੀ ਲਿਖ ਕੇ ਦਿੱਤੀ ਜਾਵੇ ਔਰ ਜੇ ਆਪਣਾ ਕੋਈ ਡਾਕਟਰ ਆਪਣਾ ਹਿੱਤ ਨਾ ਵੇਖੇ, ਕਿਉਂਕਿ ਜਿਹੜੇ ਜ਼ਰੂਰਤਮੰਦ ਪਰਿਵਾਰ, ਜਿਵੇਂ ਤੁਹਾਨੂੰ ਦੱਸਿਆ ਵੀ ਆਉਂਦੇ ਨੇ ਇੱਥੇ ਜ਼ਿਆਦਾਤਰ ਇਲਾਜ ਕਰਵਾਉਣ, ਸੋ ਉਹਨਾਂ ਦੇ ਧਿਆਨ ਰੱਖ ਕੇ, ਉਹਨਾਂ ਦੇ ਹਿੱਤ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਦਵਾਈਆਂ, ਜੈਨਰਿਕ ਦਵਾਈਆਂ ਜ਼ਿਆਦਾ ਲਿਖੀਆਂ ਜਾਣ, ਇਹੋ ਹੀ ਕਹਿਣਾ ਜੀ ਸਾਡਾ ਤਾਂ।
ਤੇ ਅਮਰੀਕ ਜੀ, ਅੱਜ ਤੁਸੀਂ ਗੁਰੂ ਨਾਨਕ ਹਸਪਤਾਲ ਵਿੱਚ ਪੁੱਜੇ ਤੇ ਤੁਸੀਂ ਕਵਰੇਜ ਵੀ ਕੀਤੀ ਹੈ, ਤੇ ਕੀ ਦੇਖਣ ਨੂੰ ਮਿਲਿਆ ਵੀ ਡਾਕਟਰ ਆਪਣੀ ਸੀਟ 'ਤੇ ਸਨ ਤੇ ਮਰੀਜ਼ਾਂ ਨੂੰ ਕੀ ਸੁਵਿਧਾ ਜਿਹੜੀ ਹੈਗੀ ਮਿਲ ਰਹੀਆਂ ਸਨ?
ਵੇਖੋ ਜੀ, ਜਿਵੇਂ ਸਾਡੇ ਇੱਕ ਸਾਥੀ ਨੇ ਕਿਹਾ ਕਿ ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਹਨ ਅਤੇ ਇਸ ਰੱਬ ਰੂਪ ਕੋਲ ਆਪਣੀ ਫਰਿਆਦ ਲੈ ਕੇ ਆਪਣੀ ਇਲਾਜ ਵਾਸਤੇ ਮਰੀਜ਼ ਆਉਂਦੇ ਹਨ, ਜਾਂ ਤਾਂ ਉਹ ਰੱਬ ਨੂੰ ਅਰਦਾਸ ਕਰਦੇ ਹਨ ਜਾਂ ਫਿਰ ਉਹ ਡਾਕਟਰਾਂ ਕੋਲ ਆਉਂਦੇ ਹਨ। ਅਤੇ ਮੇਰੇ ਨਾਲ ਇੱਕ ਮੇਰਾ ਸਾਥੀ ਡਾਕਟਰ ਡੇਰਾ ਬਾਬਾ ਨਾਨਕ ਤੋਂ ਬੜੀ ਦੂਰ ਤੋਂ ਆਇਆ ਸੀ ਅਤੇ ਕਿਤੇ ਨਾ ਕਿਤੇ ਰੱਬ ਨੇ ਵੀ ਰਾਹ ਦੇ ਵਿੱਚ ਅੜਚਨਾਂ ਪਾਈਆਂ ਹੋਈਆਂ ਹਨ। ਧੁੰਦ ਇੰਨੀ ਜ਼ਿਆਦਾ ਹੈ ਕਿ ਹਸਪਤਾਲ ਪਹੁੰਚਣ ਲੱਗਿਆਂ ਹੀ ਬੜਾ ਟਾਈਮ ਲੱਗਦਾ ਹੈ। ਫਿਰ ਵੀ ਮਰੀਜ਼ 8 ਵਜੇ ਤੋਂ ਪਹਿਲਾਂ ਹਸਪਤਾਲ ਪਹੁੰਚ ਚੁੱਕਾ ਸੀ ਅਤੇ ਉਸਨੇ ਦੱਸਿਆ ਕਿ ਜਦ ਉਹ ਡਾਕਟਰ ਕੋਲ ਗਿਆ, ਅੱਗੇ ਕੋਈ ਵੀ ਡਾਕਟਰ ਨਹੀਂ ਸੀ। ਫਿਰ ਅਸੀਂ ਇਹਨਾਂ ਨੂੰ ਰੱਬ ਦਾ ਰੂਪ ਕਿਵੇਂ ਕਵਾਂਗੇ? ਜਿਵੇਂ ਕਿ ਸਰਕਾਰ ਇਹਨਾਂ ਨੂੰ ਮੋਟੀਆਂ ਤਨਖਾਹਾਂ ਦੇ ਰਹੀ ਹੈ, ਤਾਂ ਇਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਮਰੀਜ਼ਾਂ ਨਾਲ ਆਪਣਾ ਦੋਸਤਾਨਾ ਸੁਭਾਅ, ਆਪਣਾ ਪਿਆਰ ਸਤਿਕਾਰ ਉਹਨਾਂ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਨ, ਟਾਈਮ ਸਿਰ ਜਾ ਕੇ ਮਰੀਜ਼ਾਂ ਨੂੰ ਵੇਖਣ। ਅਤੇ ਇੱਥੇ ਇਹ ਵੀ ਵੇਖਿਆ ਗਿਆ ਹੈ, ਕਈ ਡਾਕਟਰ ਘਰਾਂ ਦੇ ਵਿੱਚ ਹੀ ਮਰੀਜ਼ ਵੇਖਦੇ ਹਨ, ਜੋ ਕਿ ਬਹੁਤ ਜ਼ਿਆਦਾ ਗਲਤ ਹੈ। ਅਤੇ ਮੈਂ ਸਰਕਾਰ ਅੱਗੇ, ਭਗਵੰਤ ਮਾਨ ਸਰਕਾਰ ਅੱਗੇ ਅਪੀਲ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਡਾਕਟਰਾਂ ਨੂੰ, ਸਾਰੇ ਡਾਕਟਰ ਇਹੋ ਜਿਹੇ ਨਹੀਂ ਹੁੰਦੇ, ਪਰ ਜਿਹੜੇ ਡਾਕਟਰ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਰਦੇ ਹਨ, ਟਾਈਮ ਸਿਰ ਮਰੀਜ਼ਾਂ ਨੂੰ ਨਹੀਂ ਵੇਖਦੇ, ਘਰਾਂ 'ਚ ਬੈਠੇ ਰਹਿੰਦੇ ਹਨ। ਜਿਵੇਂ ਕਿ ਮਰੀਜ਼ ਤੁਹਾਨੂੰ ਦੱਸਿਆ ਕਿ ਇਸ ਵੇਲੇ ਬੜੀ ਬੜੀ ਦੂਰੋਂ ਧੁੰਦਾਂ 'ਚ ਆ ਕੇ ਇੱਥੇ ਆਉਂਦੇ ਹਨ ਤਾਂ ਜੋ ਉਹ ਟਾਈਮ ਸਿਰ ਵਿਹਲੇ ਹੋ ਸਕਣ, ਪਰ ਜੇਕਰ ਅੱਗੇ ਡਾਕਟਰ ਹੀ ਨਾ ਤਾਂ ਉਹ ਕੀ ਕਰਨਗੇ? ਮੈਂ ਭਗਵੰਤ ਮਾਨ ਸਰਕਾਰ ਅੱਗੇ ਅਪੀਲ ਕਰਦਾ ਹਾਂ ਕਿ ਇਹਨਾਂ ਡਾਕਟਰਾਂ ਨੂੰ ਜਿਹੜੇ ਕੁਤਾਹੀ ਕਰਦੇ ਹਨ ਡਿਊਟੀ ਵਿੱਚ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਵਿਜੇ ਕੁਮਾਰ ਰਿਪੋਰਟਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ। ਜੀ ਵਿਜੇ ਜੀ, ਅੱਜ ਤੁਸੀਂ ਜਦੋਂ 22 ਦਸੰਬਰ ਦਿਨ ਸੋਮਵਾਰ ਨੂੰ ਕਵਰੇਜ ਕਰਨ ਵਾਸਤੇ ਆਏ, ਕੀ ਵੇਖਿਆ ਕਿ ਡਾਕਟਰ ਆਪਣੀ ਸੀਟ 'ਤੇ ਸਨ ਜਾਂ ਕੋਈ ਮਰੀਜ਼ਾਂ ਨਾਲ ਗੱਲਬਾਤ ਹੋਈ ਤੇ ਕੀ ਗੱਲਬਾਤ ਅੱਜ ਹੋਈ ਤੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜਦੋਂ ਅਸੀਂ ਵਾਰਡ ਦੇ ਵਿੱਚ ਗਏ ਹਾਂ ਤੇ ਵਾਰਡ ਦੇ ਵਿੱਚ ਡਾਕਟਰ ਮੌਜੂਦ ਨਹੀਂ, ਅਤੇ ਦੂਸਰੀ ਗੱਲ ਕਿ ਵਾਰਡ ਦੇ ਵਿੱਚ ਜਿਹੜੇ ਡਾਕਟਰ, ਜੂਨੀਅਰ ਡਾਕਟਰ ਸੀਗੇ, ਉਹਨਾਂ ਵੱਲੋਂ ਆਖਿਆ ਗਿਆ ਕਿ OPD ਚੱਲ ਰਹੀ ਹੈ ਅਤੇ ਡਾਕਟਰ OPD 'ਚ ਨੇ। ਜਦੋਂ OPD 'ਚ ਜਾਂਦੇ ਹਾਂ ਤਾਂ ਉੱਥੇ ਵੀ ਸਿਰਫ ਜੂਨੀਅਰ ਹੀ ਮਿਲਦੇ ਨੇ, ਸੀਨੀਅਰ ਡਾਕਟਰ ਕੋਈ ਵੀ ਨਹੀਂ ਮਿਲਦਾ। ਸੋ ਕਹਿ ਸਕਦੇ ਕਿ ਜੂਨੀਅਰ ਡਾਕਟਰ ਹੀ ਦੇਖੇ ਗਏ, ਪਰ ਸੀਨੀਅਰ ਡਾਕਟਰ ਕੋਈ ਵੀ 8:30, 8:45 ਵਜੇ ਤੱਕ ਕੋਈ ਵੀ ਉੱਥੇ ਮੌਜੂਦ ਨਹੀਂ ਸੀ। ਇੱਕ ਮਰੀਜ਼ ਜਿਹੜੇ ਕਿ ਬਜ਼ੁਰਗ, ਜਿਹੜੇ ਡੇਰਾ ਬਾਬਾ ਨਾਨਕ ਤੋਂ ਆਏ ਨੇ, ਉਹਨਾਂ ਦਾ ਆਖਣਾ ਹੈ ਕਿ ਇਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਕੋਈ ਵੀ ਜਿਹੜੀ ਦਵਾਈ ਹੈ ਉਹ ਫ੍ਰੀ ਨਹੀਂ ਮਿਲਦੀ ਜਾਂ ਫਿਰ ਸਸਤੀ ਨਹੀਂ ਮਿਲਦੀ। ਬਾਹਰੋਂ ਦਵਾਈਆਂ ਲਿਖੀਆਂ ਜਾਂਦੀਆਂ ਨੇ, ਬਾਹਰੋਂ ਮਹਿੰਗੀਆਂ ਦਵਾਈਆਂ ਮਿਲਦੀਆਂ ਨੇ ਅਤੇ ਮਹਿੰਗੀਆਂ ਦਵਾਈਆਂ ਜਿਹੜਾ ਨੇ ਉਹਨਾਂ ਦੇ ਨਾਲ ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਹੜੇ ਨਹੀਂ ਲੈ ਸਕਦੇ, ਉਹ ਕਿਸ ਤਰ੍ਹਾਂ ਕਰਨਗੇ? ਸੋ ਜੇ ਇੰਨਾ ਵੱਡਾ ਹਸਪਤਾਲ ਹੈ ਤੇ ਫਿਰ ਜੇ ਇਹ ਸੁਵਿਧਾ ਹੀ ਨਹੀਂ ਤੇ ਫਿਰ ਕੀ ਫਾਇਦਾ? ਸੋ ਡਾਕਟਰਾਂ ਨੂੰ ਚਾਹੀਦਾ ਹੈ ਕਿ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹਨੂੰ ਸਹੀ ਤਰੀਕੇ ਦੇ ਨਾਲ ਨਿਭਾਉਣ। ਸਰਕਾਰੀ ਨੌਕਰੀ ਹਰ ਕਿਸੇ ਨੂੰ ਚਾਹੀਦੀ ਹੈ, ਪਰ ਸਿਰਫ ਤਨਖਾਹਾਂ ਤੱਕ, ਕੰਮ ਕੋਈ ਨਹੀਂ ਕਰਨਾ ਚਾਹੁੰਦਾ। ਸੋ ਇਸ ਵੱਲ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ।
ਅੱਜ ਦੇਖਿਆ ਸੀ ਜਦੋਂ ਵਾਰਡ ਕਪਿਲਾ ਦੀ ਵਾਰਡ 'ਚ ਗਏ, ਉਹ ਕਹਿੰਦੇ ਵੀ ਡਾਕਟਰ ਕਪਿਲਾ OPD 'ਚ ਬੈਠੇ ਨੇ ਜਾਂ ਡਾਕਟਰ ਕਈ OPD 'ਚ ਬੈਠੇ, ਤੇ ਉੱਥੇ ਨਜ਼ਰ ਆਏ ਸੀ ਜਾਂਦਾ?
ਬਿਲਕੁਲ ਵੀ ਉੱਥੇ ਖਾਲੀ ਕੁਰਸੀਆਂ ਦਿਖੀਆਂ, ਕੁੰਡੀਆਂ ਲੱਗੀਆਂ ਨੇ ਦਰਵਾਜ਼ਿਆਂ ਨੂੰ, ਸਫਾਈਆਂ ਹੋ ਰਹੀਆਂ ਨੇ, 8:45 ਵਜੇ ਤੱਕ ਸਫਾਈਆਂ ਹੋ ਰਹੀਆਂ ਨੇ ਤੇ ਸਫਾਈ ਦਾ ਕਿਹੜਾ ਟਾਈਮ ਹੈ ਤੇ ਡਾਕਟਰ ਸਾਹਿਬ ਦੇ ਆਉਣ ਦਾ ਕਿਹੜਾ ਟਾਈਮ ਹੈ, ਕੁਝ ਪਤਾ ਨਹੀਂ। ਇਸ ਬਾਰੇ ਕੋਈ ਵੀ ਜਵਾਬ ਦੇਣ ਨੂੰ ਤਿਆਰ ਨਹੀਂ। ਇੱਥੇ ਤੱਕ ਕਿ ਸਾਨੂੰ ਜੂਨੀਅਰ ਡਾਕਟਰਾਂ ਵੱਲੋਂ ਬਾਹਰ ਜਾਣ ਲਈ ਕਹਿ ਦਿੱਤਾ ਗਿਆ ਕਿ ਕਮਰੇ ਦੇ ਵਿੱਚੋਂ ਬਾਹਰ ਹੋ ਜਾਓ। ਸੋ ਇਸ ਤਰ੍ਹਾਂ ਦਾ ਇਹਨਾਂ ਦਾ ਬਿਹੇਵੀਅਰ ਹੈ। ਜੇ ਸਵਾਲ ਪੁੱਛ ਲਈਏ ਤੇ ਫਿਰ ਇਸ ਤਰ੍ਹਾਂ ਦਾ ਇਹਨਾਂ ਦਾ ਬਿਹੇਵੀਅਰ ਹੋ ਜਾਂਦਾ ਹੈ।
ਜੀ ਬਿਲਕੁਲ, ਮੇਰੇ ਸਹਿਯੋਗੀ ਸਾਰੇ ਮੇਰੇ ਨਾਲ ਸਨ, ਜਿਹਨਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜ਼ਿਆਦਾਤਰ ਡਾਕਟਰ ਆਪਣੀ ਸੀਟ 'ਤੇ ਨਹੀਂ ਸਨ। ਸੋ ਪੰਜਾਬ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਗੁਰੂ ਨਾਨਕ ਹਸਪਤਾਲ ਜਿੱਥੇ ਦੂਰ ਦੁਰਾਡੇ ਦੇ ਲੋਕ ਇਲਾਜ ਕਰਵਾਉਣ ਆਉਂਦੇ ਹਨ, ਤਾਂ ਡਾਕਟਰਾਂ ਦੀ ਜ਼ਿੰਮੇਵਾਰੀ ਤੈਅ ਕਰਨੀ ਚਾਹੀਦੀ ਕਿ ਡਾਕਟਰ ਆਪਣੀ ਜ਼ਿੰਮੇਵਾਰੀ ਤਹਿਤ ਸਮੇਂ ਸਿਰ ਇੱਥੇ ਡਿਊਟੀ ਕਰਨ ਅਤੇ ਜਿਹੜੇ ਇਲਾਜ ਕਰਵਾਉਣ ਮਰੀਜ਼ ਆਉਂਦੇ ਹਨ ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਸਹਿਯੋਗੀ ਸੁਨੀਲ ਕੁਮਾਰ ਅਤੇ ਨਰੇਸ਼ ਕੁਮਾਰ ਨਾਲ ਫਾਸਟਵੇ ਨਿਊਜ਼ ਲਈ ਰਕੇਸ਼ ਕੁਮਾਰ।